ਇਧਰ ਪਾਪਾ ਜੀ ਬਣਾਉਂਦੇ ਪਏ ਪਰੌਂਠੇ। ਆਹ ਦੇਖੋ ਗਾਇਸ, ਪਾਪਾ ਜੀ ਬਣਾਉਂਦੇ ਪਏ ਪਰੌਂਠੇ।
ਯਤਿਸ਼, ਕਿੱਦਾਂ ਦੇ ਲੱਗੇ ਪਰੌਂਠੇ? ਸਹੀ ਦੱਸੀ। ਦੋਸਤੋ, ਅੱਜ ਆਪਣੇ ਬੁਕਿੰਗ ਦਾ ਪ੍ਰੋਗਰਾਮ ਸੀਗਾ ਰਕੇਸ਼ ਕਲੇਰ ਮਿਊਜ਼ੀਕਲ ਗਰੁੱਪ ਕਰਤਾਰਪੁਰ ਤੋਂ, ਤੇ ਯਤਿਸ਼ ਕਲੇਰ ਜੀ ਅੱਜ ਮੇਰੇ ਨਾਲ ਆਏ ਆ।
ਆਰਤੀ ਤੇਰੀ ਮੈਂ ਗਾਵਾਂ ਪੌਣਾ ਹਾਰੀਆ, ਆਰਤੀ ਤੇਰੀ ਮੈਂ ਗਾਵਾਂ ਪੌਣਾ ਹਾਰੀਆ।
ਵੇ ਤੂੰ ਫਤਿਹ ਜੋਤ ਜਗਾਵਾਂ ਦੁੱਧਾ ਧਾਰੀਆ, ਤੂੰ ਫਤਿਹ ਜੋਤ ਜਗਾਵਾਂ ਦੁੱਧਾ ਧਾਰੀਆ,
ਤੂੰ ਫਤਿਹ ਜੋਤ ਜਗਾਵਾਂ ਤੂੰ ਦਾ ਤਾਰੀਆ, ਤੂੰ ਫਤਿਹ ਜੋਤ ਜਗਾਵਾਂ ਤੂੰ ਦਾ ਤੇਰੀ ਆਰਤੀ ਗਾਵੇ,
ਉਹ ਜ਼ਿੰਦਗੀ ਦਾ ਹਰ ਸੁੱਖ ਪਾਵੇ,
ਉਹ ਜ਼ਿੰਦਗੀ ਦਾ ਹਰ ਸੁੱਖ ਪਾਵੇ।
ਜੋ ਜਨ ਤੇਰੀ ਆਰਤੀ ਗਾਵੇ, ਉਹ ਜ਼ਿੰਦਗੀ ਦਾ ਹਰ ਸੁੱਖ ਪਾਵੇ,
ਜੋ ਜਨ ਤੇਰੀ ਆਰਤੀ ਗਾਵੇ, ਉਹ ਜ਼ਿੰਦਗੀ ਦਾ ਹਰ ਸੁੱਖ ਪਾਵੇ।
ਜੋ ਜਨ ਤੇਰੀ ਆਰਤੀ ਗਾਵੇ।
ਆਰਤੀ ਤੇਰੀ।
ਵੇ ਤੂੰ ਨਿੱਕਾ ਜਿਹਾ, ਵੇ ਤੂੰ ਨਿੱਕਾ ਜਿਹਾ, ਵੇ ਤੂੰ ਨਿੱਕਾ ਜਿਹਾ, ਤੈਨੂੰ ਬਾਬਾ ਦੇਵੇ ਲੋਰੀ ਹੋ ਜਾ ਵੱਡਾ ਜਿਹਾ,
ਤੈਨੂੰ ਬਾਬਾ ਦੇਵੇ ਲੋਰੀ ਹੋ ਜਾ ਵੱਡਾ ਜਿਹਾ, ਤੈਨੂੰ ਬਾਬਾ ਦੇਵੇ ਲੋਰੀ ਹੋ
ਬਾਬਾ ਦੇਵੇ ਲੋਰੀ ਹੋ ਜਾ ਵੱਡਾ ਜਿਹਾ,
ਤੈਨੂੰ ਬਾਬਾ ਦੇਵੇ ਲੋਰੀ ਹੋ ਜਾ ਵੱਡਾ ਜਿਹਾ,
ਤੈਨੂੰ ਜੋਗੀ ਦੇਵੇ ਲੋਰੀ। ਭਰਿਆ ਬੇੜਾ ਭਰਿਆ,
ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਬੇੜਾ ਭਰਿਆ, ਬੇੜਾ ਭਰਿਆ। ਬਾਬਾ ਜੀ ਤੇਰੀਆਂ ਸੰਗਤਾਂ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ
ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ, ਉਹ ਸਾਨੂੰ ਰੱਖ ਚਰਨਾਂ ਦੇ ਨੇੜੇ। ਵੇਖਿਆ ਸੋਹਣੇ ਸਿੱਧ ਜੋਗੀਆਂ ਤੇ ਤੇਰਾ ਨੂਰ ਵੇਖਿਆ। ਲੋਰੀਆਂ ਮੈਂ ਦੇਵਾਂ ਲੋਰੀਆਂ।
ਗਾਇਸ, ਹੁਣ ਹੋਈ ਆ ਬ੍ਰੇਕ। ਹਾਂ ਦੇਖੋ, ਹਲੇ ਬ੍ਰੇਕ ਹੋਈ ਆ। ਗਾਇਸ, ਹੁਣ ਹੋਈ ਆ ਬ੍ਰੇਕ ਤੇ ਹੁਣ ਅਸੀਂ ਬਾਹਰ ਆਏ ਆ। ਦੇਖੋ, ਹਨੇਰਾ ਹੀ ਹਨੇਰਾ।
ਹਵਾ ਹਵਾ ਖਾਣ।
ਹਾਂਜੀ, ਅਸੀਂ ਸੋਚਿਆ ਕਿ ਚਲੋ ਬਾਹਰ ਘੁੰਮ ਫਿਰ ਕੇ ਆਉਂਦੇ ਆ। ਦੇਖੋ ਗਲੀਆਂ, ਕੋਈ ਵੀ ਨਹੀਂਗਾ। ਆ ਦੇਖੋ ਗਾਇਸ, ਆ ਦੇਖੋ ਪਿੱਪਲ ਦਾ ਪੇੜ ਹਨੇਰੇ ਵਿੱਚ ਦਿਖਣ ਵੀ ਨਹੀਂ ਦਿਆ। ਦੇਖੋ, ਚਾਹ ਦੀ ਬ੍ਰੇਕ ਹੋਈ ਆ।
ਸਾਰੀ ਸੰਗਤ ਖਾਂਦੀ ਪਈ ਆ ਕਿਉਂਕਿ ਬ੍ਰੇਕ ਹੋਈ ਆ। ਗਾਇਸ ਬ੍ਰੇਕ ਦੇ ਵਿੱਚ ਪਕੌੜੇ ਆ ਗਏ ਆ। ਹਾਂ ਦੇਖੋ ਗਾਇਸ, ਬ੍ਰੇਕ ਦੀ ਸਮਾਪਤੀ ਹੋ ਗਈ ਆ ਤੇ ਹੁਣ
ਬਾਬਾ ਜੀ ਦੇ ਪਿਆਰਿਓ ਭਗਤੋ, ਲੰਗਰ ਛਕ ਲਿਆ?
ਰਾਤ ਦਾ ਖਜ਼ਾਨਾ ਅਨਮੋਲ।
ਨੀਵਾਂ ਹੋ ਕੇ।
ਰੱਜ ਰੱਜ ਕੇ ਥੋੜੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਵੇਖ ਮੇਰੀ ਲੜ ਗਈ ਸਈਓ ਦੀ ਜੋਗੀ ਗਾਂਧੀ ਦੇ ਨਾਲ।
ਮੇਰੀ ਲੜ ਗਈ ਸਈਓ ਦੀ ਜੋਗੀ ਜੋਗੀ ਦੇ ਨਾਲ।
ਮੇਰੀ ਲੜ ਗਈ ਸਈਓ। ਬੋਲੀਏ ਸੱਚੇ ਦਰਬਾਰ ਕੀ
ਜੈ।
ਗਾਇਸ ਮੀਂਹ ਆ ਗਿਆ।
ਵਿੱਚ ਫਲਾਂ ਵਾਲੀ ਟੋਕਰੀ,
ਬਾਬਾ ਜੀ ਕੋ ਫਲਾਂ ਨੂੰ ਚੜਾਵਾਂ, ਬਾਬਾ ਜੀ ਤੇਰੀਆਂ ਆਰਤੀਆਂ।
ਲੜ ਭਗਤਾਂ ਸੰਗ ਗਾਵਾਂ ਬਾਬਾ ਜੀ ਤੇਰੀਆਂ ਆਰਤੀਆਂ।
ਹਾਂ ਭਗਤਾਂ ਸੰਗ ਗਾਵਾਂ, ਬਾਬਾ ਜੀ ਤੇਰੀਆਂ ਆਰਤੀਆਂ। ਕੇਸਰ ਰੋਲੀ,
ਹਾਥ ਮੇਰੇ ਵਿੱਚ ਕੇਸਰ ਕੋਹਲੀ,
ਮੈਂ ਬਾਬਾ ਜੀ ਕੋ ਤਿਲਕ ਲਗਾਵਾਂ। ਮੈਂ ਰਲ ਸੰਗਤਾਂ ਸੰਗ ਗਾਵਾਂ, ਬਾਬਾ ਜੀ ਤੇਰੀਆਂ ਆਰਤੀਆਂ।
ਲੜ ਭਗਤਾਂ ਸੰਗ ਗਾਵਾਂ ਬਾਬਾ ਜੀ ਤੇ
ਬਾਬਾ ਜੀ ਕੋ ਭੋਗ ਲਵਾਵਾਂ, ਬਾਬਾ ਜੀ ਤੇਰੀਆਂ ਆਰਤੀਆਂ।
ਲੜ ਭਗਤਾਂ ਸੰਗ ਗਾਵਾਂ ਬਾਬਾ ਜੀ ਤੇਰੀਆਂ ਆਰਤੀਆਂ।
ਮੈਂ ਰਲ ਸੰਗਤਾਂ ਸੰਗ ਗਾਵਾਂ, ਬਾਬਾ ਜੀ ਤੇਰੀਆਂ ਆਰਤੀਆਂ।
ਗਾਇਸ, ਪ੍ਰੋਗਰਾਮ ਤੋਂ ਵਿਹਲੇ ਹੋ ਗਏ ਆ। ਮੀਂਹ ਆ ਗਿਆ ਹੈਗਾ, ਇਸ ਕਰਕੇ ਪ੍ਰੋਗਰਾਮ ਜਲਦੀ ਖਤਮ ਕਰਨਾ ਪਿਆ। ਉਦੋਂ ਨਹੀਂ ਤਾਂ ਹਲੇ ਪ੍ਰੋਗਰਾਮ ਚੱਲਣਾ ਹੈਗਾ ਕਾਫੀ। ਤੇ ਹੁਣ ਟਾਈਮ ਹੋ ਗਿਆ ਹੈ ਸਾਢੇ ਤਿੰਨ ਤੇ ਅਸੀਂ ਤਾਂ ਜਾਣਾ ਆ, ਪਰ ਮੋਹਰੇ ਖੜਾ ਆ ਛੋਟਾ ਹਾਥੀ।
ਸਾਊਂਡ ਵਾਲੀ ਗੱਡੀ,
ਮੈਂ ਤਾਂ ਇਹਨੂੰ ਛੋਟਾ ਹਾਥੀ ਕਹਿੰਦਾ, ਸਾਊਂਡ ਵਾਲੀ ਗੱਡੀ।
ਸਾਊਂਡ ਵਾਲੀ ਗੱਡੀ, ਸਮਾਨ ਸਮਾਨ ਲੱਦਣ ਦੇ।
ਹਲੇ ਆ ਦੇਖੋ, ਹਲੇ ਜਦੋਂ ਆਹ ਅੰਦਰ ਜਾਊਂਗਾ, ਸਾਰਾ ਕੁਛ ਸੈਟਿੰਗ ਇਹਨਾਂ ਦੀ ਹੋਊਗੀ, ਫੇਰ ਇਹਨਾਂ ਨੇ ਅੱਗੇ ਜਾਣਾ।
ਇਹ ਆਪਣਾ ਮੋਟਰਸਾਈਕਲ।
ਫੇਰ ਸਾਡਾ ਮੋਟਰਸਾਈਕਲ ਆ ਤੇ ਸਾਡਾ ਮੋਟਰਸਾਈਕਲ ਖੜਾ ਆ ਇੱਥੇ, ਫੇਰ ਸਾਡਾ ਮੋਟਰਸਾਈਕਲ ਲੰਘ ਸਕਦੇ, ਕਿਉਂਕਿ ਰਸਤਾ ਦੇਖੋ ਕਿੰਨਾ ਬਰੀਕ ਆ, ਇੱਥੋਂ ਲੰਘਣਾ ਹੀ ਨਹੀਂ ਮੋਟਰਸਾਈਕਲ। ਤੇ ਇੱਕ ਤਾਂ ਗਲੀਆਂ ਵੀ ਬੜੀਆਂ ਸੁਨਸਾਨ ਆ। ਗਾਈਸ, ਹੁਣ ਅਸੀਂ ਤੁਰ ਪਏ ਆ ਘਰ ਲਈ ਤੇ ਸਾਹਮਣੇ ਆ ਗਿਆ ਹੈ ਮੇਨ ਰੋਡ। ਆਹ ਦੇਖੋ ਮੇਨ ਰੋਡ। ਹੱਲੇ ਵੀ ਗੱਡੀਆਂ ਕਾਰਾਂ ਚੱਲਣ ਦੀਆਂ ਆ, ਪਰ ਬਹੁਤ ਘੱਟ।
ਜਦੇ ਤੂੰ ਕਹਿੰਦਾ ਹੁੰਦਾ ਨਾ ਪਾਪਾ ਰਾਤ ਨੂੰ ਕਿੰਨੀ ਕੁ ਟ੍ਰੈਫਿਕ ਹੁੰਦੀ ਆ, ਦੇਖ ਲੈ ਇਦਾਂ ਦਾ ਹੁੰਦਾ ਮਾਹੌਲ।
ਹਾਂਜੀ, ਦੇਖੋ, ਰਾਤ ਨੂੰ ਤਾਂ ਮੇਨ ਰੋਡ ਤੇ ਵੀ ਨਹੀਂ ਬਿਲਕੁਲ ਵੀ ਟ੍ਰੈਫਿਕ ਨਹੀਂ ਹੁੰਦੀ। ਆਹ ਦੇਖੋ, ਆਹ ਇਹਦੇ ਟਰੱਕ ਕਾਹਤੇ ਖੜੇ ਹੁੰਦੇ ਬਾਬਾ ਜੀ?
ਇਹ ਢਾਬੇ ਦਾ ਚਾਹ ਚੂਹ ਪੀਣ ਰੁਕੇ ਰੋਟੀ ਰੋਟੀ ਖਾਣ।
ਅੱਛਾ ਅੱਛਾ। ਆਹ ਦੇਖੋ, ਮੇਨ ਰੋਡ ਵੀ ਸਾਰਾ ਹੀ ਖਾਲੀ ਹੈ ਹੁਣ, ਮਤਲਬ ਕਿ ਕੋਈ ਟ੍ਰੈਫਿਕ ਦਾ ਵੀ ਨਹੀਂ ਡਰ, ਟ੍ਰੈਫਿਕ ਆ, ਜਿੱਦਾਂ ਮਰਜ਼ੀ ਚਲਾਓ। ਅੱਗੇ ਤਾਂ ਗਾਇਸ ਸਿੱਧਾ ਲੱਗਣ ਦਿਆ ਜਿੱਦਾਂ ਕਿ ਧੁੰਦ ਪਈ ਹੁੰਦੀ ਆ।
ਮੈਨੂੰ ਲੱਗਦਾ ਮੀਂਹ ਪੈਣ ਦਾ ਲੱਗਦਾ ਬਾਹਰ।
ਹਾਂਜੀ, ਲੱਗਦਾ ਕਰਤਾਰਪੁਰ ਚ ਮੀਂਹ ਪੈਂਦਾ ਪਿਆ ਆ। ਸਾਡਾ ਕਰਤਾਰਪੁਰ ਦਾ ਅੱਡਾ ਖਾਲੀ ਆ, ਇੱਕ ਵੀ ਕੋਈ ਨੀਗਾ, ਇੱਕ ਵੀ ਜਣਾ ਨੀਗਾ ਸੱਤ ਤੋਂ ਇਲਾਵਾ। ਦੇਖੋ, ਇਹ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਸਾਢੇ ਤਿੰਨ ਵਜੇ ਆ। ਲਈ ਘਰ ਪਹੁੰਚ ਚੁੱਕੇ ਆ ਤੇ ਚਲੋ ਹੁਣ ਤੁਹਾਨੂੰ ਮੈਂ ਸਵੇਰੇ ਸਵੇਰੇ ਹੀ ਮਿਲਦਾ, ਡਿੱਗਣ ਲੱਗਾ ਸੀ ਹੁਣ ਮੈਂ। Bye bye guys. ਹੁਣ ਮੈਂ ਉੱਠ ਗਿਆ ਆ ਤੇ ਹੁਣ ਦੂਸਰਾ ਦਿਨ ਆ, ਮਤਲਬ ਕਿ ਅੱਜ ਹੈਗੀ ਆ ਨੌ ਜੁਲਾਈ। ਇਧਰ ਪਾਪਾ ਜੀ ਬਣਾਉਂਦੇ ਪਏ ਪਰੌਂਠੇ। ਆਹ ਦੇਖੋ ਗਾਈਸ, ਪਾਪਾ ਜੀ ਬਣਾਉਂਦੇ ਪਏ ਪਰੌਂਠੇ। ਮੰਮੀ ਜੀ ਕਿਤੇ ਗਏ ਆ ਤੇ ਇਸ ਕਰਕੇ ਪਾਪਾ ਜੀ ਕਹਿੰਦੇ ਚੱਲ ਮੈਂ ਬਣਾ ਲੈਂਦਾ, ਕਿਉਂਕਿ ਟਾਈਮ ਵੀ ਬਹੁਤ ਹੋ ਗਿਆ ਨਾ। ਆਹ ਦੇਖੋ, ਟਾਈਮ ਵੀ ਕਾਫੀ ਹੋ ਗਿਆ ਆ। ਤੇ ਇੱਕ ਵਾਰੀ ਪਹਿਲਾਂ ਪਾਪਾ ਜੀ ਨੇ ਪਰੌਂਠੇ ਬਣਾਏ ਸੀਗੇ, ਟੇਸਟੀ ਸੀਗੇ, ਬੜੇ ਸਵਾਦ ਸੀ। ਹੁਣ ਮੈਂ ਖਾ ਕੇ ਦੇਖਦਾ ਹਾਂ। ਪਾਪਾ ਜੀ ਨੇ ਕੁਛ ਇੱਦਾਂ ਦਾ ਪਰੌਂਠਾ ਬਣਾਇਆ, ਦੇਖਣ ਜਿਹੜਾ ਟੇਸਟੀ ਲੱਗਣ ਦਿਆ ਆ।
ਟੇਸਟੀ ਹੋਊਗਾ।
ਲੋ ਵੀ ਹੁਣ ਮੈਂ ਕਰਨ ਲੱਗਾ ਬ੍ਰੇਕਫਾਸਟ। ਪਾਪਾ ਜੀ ਨੇ ਜਿਹੜੇ ਬਣਾਏ ਪਰੌਂਠੇ, ਦਹੀਂ।
ਯਤੀਸ਼ ਦੇ ਮੰਮੀ ਕਿਤੇ ਗਏ ਆ ਜ਼ਰੂਰੀ ਕੰਮ, ਉਹਨੂੰ ਲੱਗੀ ਸੀ ਭੁੱਖ, ਕਿਉਂਕਿ ਆਪਾਂ ਨੂੰ ਦੁਬਈ ਦਾ ਐਕਸਪੀਰੀਅੰਸ ਹੈਗਾ ਆ, ਤੇ ਆਪਾਂ ਕਿਹਾ ਚਲੋ ਫਿਰ ਯਤੀਸ਼ ਵਾਸਤੇ ਥੋੜ੍ਹਾ ਜਿਹਾ ਖਾਣ ਦਾ ਕੁਛ ਇੰਤਜ਼ਾਮ ਕਰ ਦਿੰਦੇ ਆ। ਪਰੌਂਠੇ ਖਾਂਦਾ ਹੁੰਦਾ ਸਵੇਰੇ ਸਵੇਰੇ, ਤੇ ਸਵੇਰਾ ਤਾਂ ਨਹੀਂ ਹੈਗਾ, ਹੁਣ ਤਾਂ ਦੁਪਹਿਰ ਆ, ਪਰ ਫਿਰ ਵੀ ਚਲੋ ਆਪਾਂ ਨੂੰ ਕੋਸ਼ਿਸ਼ ਕਰ ਰਹੇ ਉਹਦੇ ਪਰੌਂਠੇ ਬਣਾਉਣ ਦੀ।
दोस्तों, आज हम बात करने वाले हैं एक ऐसी सच्ची कहानी की जिसे सुनकर आप भी दंग रह जाएंगे।
ਇੱਧਰ ਯਤੀਸ਼ ਕਲੇਰ ਜੀ ਦਾ ਦੇਖ ਰਹੇ ਆ, ਕੋਈ ਸਟੋਰੀ ਦੇਖ ਰਹੇ ਆ, ਇੱਕ ਸੌ ਤੇਤੀ ਦਿਨ ਬੰਦਾ ਕਿੱਦਾਂ ਸਮੁੰਦਰ ਵਿੱਚ ਜਿੰਦਾ ਰਿਹਾ ਸੀਗਾ, ਕੁਛ ਇੱਦਾਂ ਦਾ ਕੁਛ ਲੱਗਾ ਆ।
ये कहानी है ओन लोंग की, एक ऐसे इंसान की जो एक सौ पैंतीस दिनों तक, यानी लगभग पाँच महीने समंदर के बीचों बीच अकेला फंसा रहा
ਤੇ ਨਾਲ ਆਪਣੇ ਰੋਟੀ ਖਾ ਰਹੇ ਆ। ਯਤੀਸ਼, ਕਿੱਦਾਂ ਦੇ ਲੱਗੇ ਪਰੌਂਠੇ? ਸਹੀ ਦੱਸੀ,
ਬਹੁਤ ਟੇਸਟੀ,
और फिर भी जिंदा वापस लौट आया।
ਸਹੀ ਦੱਸੀ, ਸਹੀ, ਝੂਠ ਨਹੀਂ ਬੋਲਣਾ।
ਬਹੁਤ ਟੇਸਟੀ,
यहाँ पचपन लोगों में से सिर्फ एक इंसान ही जिंदा बचा और वो थे ओन
ਅੱਛਾ।
ਬਹੁਤ ਟੇਸਟੀ ਸੀਗੇ ਗਾਇਸ।
लोंग। उन्होंने भूख, प्यास, तपती धूप, जमाने वाली ठंड और भयानक तूफानों को मात दी और अकेले।
ਪਾਪਾ ਜੀ ਨੂੰ ਵੀ ਐਕਸਪੀਰੀਅੰਸ ਆ ਪਰੌਂਠੇ ਬਣਾਉਣ ਦਾ। ਗਾਇਸ ਬ੍ਰੇਕਫਾਸਟ ਕਰ ਲਿਆ ਹੈਗਾ। ਬਾਅਦ ਵਿੱਚ ਗਾਇਸ ਸਾਡੇ ਘਰ ਆਏ ਸੀਗੇ ਗੈਸਟ, ਪਾਪਾ ਜੀ ਦੇ ਭੂਆ ਜੀ। ਗਾਇਸ ਜਿਹੜੀ ਮੈਂ ਇੱਕ ਵਾਰੀ ਪਹਿਲਾਂ ਨਹੀਂ ਵਲੋਗ ਬਣਾਈ ਸੀਗੀ, ਪਾਪਾ ਜੀ ਦੇ ਭੂਆ ਜੀ ਆਏ ਆ ਤੇ ਹੁਣ ਬ੍ਰੇਕਫਾਸਟ ਕਰਨ ਦੇ ਆ, ਉਹ ਵਾਲੇ ਭੂਆ ਜੀ ਆਏ ਸੀਗੇ। ਗਾਇਸ ਜਦੋਂ ਪ੍ਰੋਗਰਾਮ ਤੋਂ ਅਸੀਂ ਆਏ ਤੇ ਬਾਅਦ ਵਿੱਚ ਅਸੀਂ ਸੈਟਅਪ 'ਚ ਰੈਸਟ ਕੀਤੀ ਸੀਗੀ। ਆ ਦੇਖੋ, ਮੈਂ ਤੇ ਇੱਥੇ ਸੁੱਤਾ ਸੀਗਾ ਤੇ ਇੱਥੇ, ਤੇ ਪਾਪਾ ਜੀ ਇੱਥੇ ਸੁੱਤੇ ਸੀਗੇ। ਪਰ ਜਦੋਂ ਹਨਾ ਰਾਤ ਨੂੰ ਮੀਂਹ ਆ ਗਿਆ, ਕਾਫੀ ਤੇਜ਼ ਮੀਂਹ ਆ ਗਿਆ, ਮੀਂਹ ਪੈਂਦਾ ਰਿਹਾ ਪੈਂਦਾ ਰਿਹਾ, ਕਿੰਨੇ ਤੇਜ਼ ਆ ਗਿਆ ਤੇ ਹਨਾ ਇੱਥੋਂ ਪਾਣੀ ਆਉਣ ਲੱਗ ਗਿਆ ਉੱਤੋਂ ਇੱਥੋਂ, ਤੇ ਪਾਣੀ ਛਿੱਟਾਂ ਡਿੱਗਣ ਲੱਗ ਗਈਆਂ, ਇੱਥੇ ਡਿੱਗਣ ਲੱਗ ਗਈਆਂ। ਤੇ ਬਾਅਦ ਵਿੱਚ ਪਾਪਾ ਜੀ ਸੁੱਤੇ ਨਹੀਂ। ਪਾਪਾ ਜੀ ਕਹਿੰਦੇ ਕਿ ਹੁਣ ਇਹ ਕਿੱਦਾਂ ਹੋਊਗਾ, ਕੀ ਹੋਇਆ ਉੱਤੋਂ, ਪਤਾ ਨਹੀਂ ਕੀ ਹੋ ਗਿਆ। ਤੇ ਬਾਅਦ ਵਿੱਚ ਪਾਪਾ ਜੀ ਸੁੱਤੇ ਹੀ ਨਹੀਂ। ਜਦੋਂ ਪਾਪਾ ਜੀ ਬਾਲਟੀ ਲੈ ਕੇ ਆਏ ਤੇ ਉਹਨਾਂ ਨੇ ਬਾਲਟੀ ਇੱਥੇ ਰੱਖ ਦਿੱਤੀ ਤੇ ਕਾਫੀ ਪਾਣੀ ਚੋਂਦਾ ਰਿਹਾ ਚੋਂਦਾ ਰਿਹਾ। ਹੁਣ ਜਾ ਕੇ ਮੀਂਹ ਹਟਿਆ, ਹੁਣ ਤੇ ਟਾਈਮ ਹੋ ਗਿਆ ਆ ਚਾਰ ਵੱਜ ਗਏ ਆ, ਸਵਾ ਚਾਰ। ਗੈਸਟ ਆਏ ਸੀਗੇ, ਇਸ ਕਰਕੇ ਪਤਾ ਨਹੀਂ ਲੱਗਾ ਟਾਈਮ ਕਦੋਂ ਲੰਘ ਗਿਆ, ਦੁਪਹਿਰ ਏਦਾਂ ਹੀ ਲੰਘ ਗਈ। ਤੇ ਮੈਂ ਤਾਂ ਇੱਥੇ ਸੁੱਤਾ, ਮੈਨੂੰ ਪਤਾ ਹੀ ਨਹੀਂ, ਕਿਉਂਕਿ ਮੈਨੂੰ ਨੀਂਦ ਬੜੀ ਆਈ ਸੀਗੀ ਤੇ ਮੈਨੂੰ ਪਤਾ ਹੀ ਨਹੀਂ ਮੀਂਹ ਵੀ ਆਇਆ ਹੈਗਾ, ਮੈਨੂੰ ਪਾਪਾ ਜੀ ਨੇ ਦੱਸਿਆ। ਤੇ ਹੁਣ ਗਾਇਸ ਪਾਪਾ ਜੀ ਉੱਤੇ ਦੇਖਣ ਗਏ ਆ ਕਿ ਕੀ ਹੋਇਆ ਸੀਗਾ, ਪਾਣੀ ਕਿੱਦਾਂ ਆਉਂਦਾ ਪਿਆ ਆ।
ਚਲੋ ਦੇਖ ਕੇ ਆਉਂਦੇ ਆ ਤੇ ਚਲੋ ਮੈਂ ਵੀ ਤੁਹਾਨੂੰ ਦਿਖਾਉਣਾ ਆ। ਖੋ ਕੀ ਹੋਇਆ ਪਾਪਾ ਜੀ?
ਆਹ ਲਿਆ ਬਲੌਕ ਜੋ ਆਇਆ ਸੀਗਾ।
ਦੋ ਮਿੰਟ, ਇਹ ਉੱਤੇ ਆਵਾਂ ਮੈਂ ਵੀ।
ਆਹ ਦੇਖ ਯਤੀਸ਼, ਆਹ ਜਿਹੜੀ ਆਪਣੀ ਸ਼ੈੱਡ ਦੀ ਆਹ ਜਿਹੜੀ ਜਗ੍ਹਾ ਨਾ, ਇੱਥੇ ਆਪਣਾ ਇਹਨਾਂ ਦੇ ਉੱਪਰ ਦੀ ਪਾਣੀ ਹੋ ਕੇ ਸਿੱਧਾ ਹੀ ਇੱਥੋਂ ਦੀ ਜਾਂਦਾ ਬਾਹਰ।
ਹਾਂਜੀ
ਆਹ ਚੀਜ਼ਾਂ ਥਣੀ ਆਹ ਇੱਥੋਂ ਜਾਂਦਾ ਬਾਹਰ, ਆਹ ਇੱਦਾਂ ਜਿੱਦਾਂ ਚੱਲ ਗਿਆ ਨਾ, ਇਹ ਸਾਰੀਆਂ ਬੰਦ ਹੋ ਗਈਆਂ।
ਹਾਂਜੀ ਹਾਂਜੀ। ਹੂੰ
ਆਹ ਦੇਖ, ਬੰਦ ਹੋਣ ਦੇ ਨਾਲ ਉਸ ਤੋਂ ਬਾਅਦ ਆ ਨਾ ਇੱਥੇ ਪਾਣੀ ਭਰ ਗਿਆ ਸਾਰਾ ਹੀ ਆਹ ਚੀਜ਼ਾਂ ਤੇ, ਇੰਨਾ ਪਾਣੀ ਭਰ ਗਿਆ ਸਾਰੀਆਂ ਆਹ ਚੀਜ਼ਾਂ ਤੇ।
ਅੱਛਾ।
ਇੱਥੇ ਪਾਣੀ ਖੜਾ ਹੋਣ ਕਰਕੇ ਨਾ ਮੇਰੇ ਖਿਆਲ ਆਹ ਸੁਰਾਖ ਆ ਛੋਟਾ ਜਿਹਾ ਇੱਕ।
ਹਾਂਜੀ ਹਾਂਜੀ। ਅੱਛਾ ਹਾਂ।
ਆਹੋ, ਨਹੀਂ ਨਹੀਂ ਇਹ ਨਹੀਂ, ਆਹ ਵਾਲਾ, ਆਹ ਦੇਖ, ਆਹ ਵਾਲਾ, ਆਹ ਵਾਲਾ ਸੁਰਾਖ ਜਿਹੜਾ ਨਾ, ਇਹ ਸੁਰਾਖ ਆ ਨਾ, ਇਹਦੇ ਇਹਦੇ ਵਿੱਚ ਦੀ ਪਾਣੀ ਚਲ ਗਿਆ, ਇੱਥੋਂ ਦੀ ਇੱਥੋਂ ਦੀ ਵੀ ਪਾਣੀ ਚਲ ਗਿਆ ਅੰਦਰ, ਜਿੱਥੇ ਦੇ ਤੇਰਾ ਹੱਥ ਆ, ਇੱਥੇ ਸੁਰਾਖ ਦੇ ਵਿੱਚ ਦੀ ਇੱਥੋਂ ਕਿੰਨੇ ਪਾਣੀ ਖੜਾ ਹੋ ਗਿਆ ਇੱਥੇ ਟੋਟਲ।
ਹਾਂਜੀ। ਅੱਛਾ। ਹਾਂਜੀ। ਅੱਛਾ, ਠੀਕ ਆ।
ਆਹ ਜਿਹੜੇ ਬੰਦ ਹੋਣ ਕਰਕੇ ਨਾ ਆਹ ਸਾਰੇ, ਤੇ ਹੁਣ ਇਹਨਾਂ ਦੀ ਆਪਾਂ ਸਫਾਈ ਕਰ ਦੇਣੀ ਚੰਗੀ ਤਰ੍ਹਾਂ, ਮਿੱਟੀ ਚੱਕ ਦੇਣੀ, ਬਹੁਤ ਢੇਰ ਦੀ ਮਿੱਟੀ ਇੱਦਾਂ ਕਿਤੇ ਪਈ ਹੈ ਪੁਰਾਣੀ, ਕਿਤੇ ਮਿੱਟੀ ਘੱਟਾ ਜਿਹਾ ਜਮ੍ਹਾਂ ਹੋ ਜਾਂਦਾ ਨਾ।
ਹਾਂਜੀ ਹਾਂਜੀ। ਠੀਕ।
ਤੇ ਹੁਣ ਆਪਾਂ ਇਹਦੀ ਸਫਾਈ ਕਰ ਦੇਣੀ ਚੰਗੀ ਤਰ੍ਹਾਂ, ਤਾਂ ਬਾਅਦ ਚ ਫਿਰ ਇਹ ਪਾਣੀ ਸਾਰਾ ਨਿਕਲ ਜਾਣਾ, ਇੱਥੇ ਰੁਕਿਆ ਨਹੀਂ ਕਰਨਾ ਪਾਣੀ।
ਹੂੰ ਗਾਈਸ, ਮਤਲਬ ਕਿ ਇਹਦੇ ਨੀਚੇ ਸਾਡਾ ਸਟੂਡੀਓ ਆ ਤੇ ਸਟੂਡੀਓ ਲੋਕਾਂ ਦੇ ਕਿੰਨੇ ਵਧੀਆ ਵਧੀਆ ਹੁੰਦੇ, ਮਤਲਬ ਕਿ ਸਾਡਾ ਵੀ ਸਟੂਡੀਓ ਵਧੀਆ ਆ, ਇੱਦਾਂ ਦੀ ਗੱਲ ਨਹੀਂ, ਪਰ ਇੱਦਾਂ ਕਦੀ ਸੋਚਿਆ ਨਹੀਂ ਕਿ ਸਟੂਡੀਓ ਦੇ ਮਤਲਬ ਕਿ ਪਾਣੀ ਚੋਂਦਾ ਹੋਊਗਾ ਰਾਤ ਨੂੰ ਸੌਂਦੇ ਵੇਲੇ।
ਹਾਂ ਹਾਂ, ਸਾਡਾ ਸਟੋਰੀ ਇਦਾਂ ਦਾ ਹੀ ਹੈ।
ਸਾਡਾ ਸਟੂਡੀਓ ਇੱਦਾਂ ਦਾ ਆ। ਲੋਕਾਂ ਨੇ ਮਤਲਬ ਕਿ ਛੱਤ ਪਾਈ ਹੁੰਦੀ ਆ, ਪਰ ਅਸੀਂ ਮਤਲਬ ਕਿ ਇੱਦਾਂ ਕੀਤਾ ਆ, ਸ਼ੈੱਡ ਪਾਈ ਆ।
ਛੱਤ ਵੀ ਪੈ ਜੂ ਆਪਣੀ, ਕੋਈ ਨਹੀਂ, ਵਧੀਆ ਪੈ ਬਣ ਜੂਗਾ ਆਪਣਾ ਵੀ ਕਿਸੇ ਟਾਈਮ।
ਹਾਂਜੀ। ਹੋ ਕਿੱਦਾਂ ਗੰਦੀ ਜਿਹੀ ਮਿੱਟੀ ਹੁੰਦੀ ਪਈ ਆ।
ਬਸ ਇੱਦਾਂ ਇਹਦੇ ਵਿੱਚ ਸਫਾਈ ਕਰ ਦੇਣੀ ਹੈ।
ਇਧਰ ਤਾਂ ਕਾਫੀ ਮਿੱਟੀ ਆ, ਮਿੱਟੀ ਇੱਥੇ ਪਾ ਦਿੱਤੀ ਆ। ਕਈ ਸਾਲ ਤੱਕ ਮੈਂ ਨਹਾਤਾ ਨਹੀਂ ਆ ਤੇ ਮੈਨੂੰ ਹਨਾ ਸੁਸਤੀ ਦੀ ਚੜੀ ਆ ਤੇ ਇਧਰੋਂ ਦੀ ਮੇਰੇ ਹੱਥ ਗੰਦੇ ਜਿਹੇ ਹੋ ਗਏ, ਕਿਉਂਕਿ ਮੈਂ ਵੀ ਹੈਲਪ ਕਰਾਉਂਦੇ ਆ ਪਾਪਾ ਜੀ ਦੇ ਨਾਲ। ਤੇ ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ,
ਬਾਏ।
Bye bye guys.